ਖਾਲ 'ਚ ਲੰਘਣੇ ਜਗ੍ਹਾ ਨਹੀਂ ਤੀ, ਪੈਰ ਤੇ ਫਿਸਲ ਗਿਆ, ਡੰਡਾ ਵੱਜਿਆ।
ਕਿਹੜਾ?
ਆਹ ਦੇਖੋ।
ਕਿਹੜਾ ਡੰਡਾ ਵੱਜਿਆ?
ਉਹੀ ਜਿਹੜੇ ਆਪਾਂ ਨੇ ਲਾਏ ਹੋਏ, ਉਹਦੇ ਸਾਈਡ ਸਾਈਡ ਨੂੰ ਜਾ ਰਿਹਾ ਤਾ। ਹੁਣ ਤਾਂ ਇੱਧਰ ਨੂੰ ਤੁਰਨਾ ਕਾਫੀ ਮੁਸ਼ਕਲ ਹੈ ਯਾਰ। I think ਚੜ੍ਹਨਾ ਵੀ ਮੁਸ਼ਕਲ ਆ। ਤੇ ਹਾਂਜੀ ਗਾਇਸ, ਖੇਤਾਂ ਵੱਲ ਆਏ ਆ ਅੱਜ। ਤੇ ਹੇ ਗਾਇਸ, welcome back ਆ ਤੁਹਾਡਾ ਸਾਰਿਆਂ ਦਾ ਵਲੌਗ ਦੇ ਵਿੱਚ। ਤੇ ਗਾਇਸ, ਸਿੰਪਲ ਜਿਹਾ ਵਲੌਗ ਆ। ਤੇ ਖੇਤਾਂ ਵਾਲੀ ਸਾਈਡ ਆਇਆ, ਕੁੱਕੜੀਆਂ ਲੱਗਣ ਲੱਗ ਗਈਆਂ। ਤੇ ਹੁਣ ਤੁਹਾਨੂੰ ਆਪਣੀਆਂ ਘਰ ਦੀਆਂ ਕੁੱਕੜੀਆਂ ਤੋੜਦੇ ਹੋਏ ਦਿਖਾਏ ਕਰੂੰਗਾ ਮੈਂ। ਕੁਛ ਐਡੀਆਂ ਐਡੀਆਂ ਕੁ ਹੋਈਆਂ ਹੋਈਆਂ। ਤੇ ਬਾਕੀ ਮੈਂ ਚੱਲਿਆ ਅਮਰੂਦ ਦੇਖਣ ਵੀ ਅਮਰੂਦ ਹੋ ਗਏ ਕਿ ਨਹੀਂ। ਕੁਛ ਕੁਛ ਤਾਂ ਹੋਏ ਪਏ ਆ, ਕੱਚੇ ਆ, ਦੇਖ ਕੇ ਤੋੜਨੇ ਪੈਣੇ। ਗੱਲ ਆਇਆ ਕਿ ਕੱਲ੍ਹ ਨਾ ਪ੍ਰੀਤ ਤੋੜ ਕੇ ਲੈ ਗਿਆ ਤਾ ਕੁਛ ਕੁ ਅਮਰੂਦ, ਤੇ ਉਹੀ ਦੇ ਚੱਕਰ ਦੇ ਵਿੱਚ ਮੈਂ ਦੇਖਣ ਆਇਆ। ਮਾਤਾ ਜੋਗਾ ਲੈ ਕੇ ਜਾਣੇ ਆ ਅਮਰੂਦ ਯਾਰ। ਕਾਫੀ ਉੱਚਾ ਯਾਰ ਉਹ ਜਿਹੜਾ ਲੱਗਿਆ ਹੋਇਆ। ਆ ਕੇ ਲੱਗ ਗਿਆ। ਅਮਰੂਦ ਹਲੇ ਯਾਰ ਉੱਚੇ ਆ ਬਹੁਤ, ਕੱਚੇ ਆ। ਚੱਲ ਪਹਿਲਾਂ ਇਹਨੂੰ ਛੱਡ ਕੇ ਨਾ ਅੱਗੇ ਵਾਲੇ 'ਚ ਦੇਖ ਕੇ ਆਉਂਦਾ। ਇੱਕ ਆ ਤੋੜੇ ਲੈਂਦਾ ਜਿਹੜਾ ਲੱਗਿਆ ਹੋਇਆ ਆ। ਅੱਗੇ ਵਾਲੇ ਅਮਰੂਦ ਪਰੇ ਦੇਖ ਕੇ ਆਉਂਦਾ ਵੀ ਕਿੰਨੇ ਕੁ ਲੱਗੇ ਹੋਏ। ਤੇ ਗਾਇਸ, ਕੁੱਕੜੀਆਂ ਤਾਂ ਕਾਫੀ ਲੱਗ ਰਹੀਆਂ ਪਰ ਹਲੇ ਕੱਚੀਆਂ। ਤੇ ਕੋਈ ਵਲੌਗ ਦੇਖ ਕੇ ਤੋੜਨ ਨਾ ਆਇਓ। ਤੇ ਠੀਕ ਆ, ਤੁਹਾਨੂੰ ਪਤਾ ਹੀ ਆ ਫਿਰ ਭਾਪੇ ਦਾ, ਮੈਨੂੰ ਨਾ ਕਿਹੋ ਫਿਰ ਕੋਈ ਵੀ, ਠੀਕ ਆ ਨਾ। ਵਲੌਗ ਦੇਖ ਕੇ ਕਈ ਬੰਦੇ ਸ਼ਰਾਰਤਾਂ ਕਰਦੇ ਆ ਫਿਰ। ਤੇ ਬਾਕੀ ਦੇਖਦੇ ਆ, ਚੱਲਦੇ ਆ ਅੱਗੇ। ਯਾਰ ਖਾਲ ਵੀ ਗਿੱਲੀ ਆ ਥੋੜ੍ਹੀ ਥੋੜ੍ਹੀ, ਚੱਕਰ ਤਾਂ ਹੋਰ ਕੁਛ ਨਹੀਂ ਹੁੰਦਾ ਹੈਗਾ, ਤੁਹਾਨੂੰ ਪਤਾ ਹੀ ਆ ਸੱਪ ਸੁੱਪ ਹੁੰਦੇ ਆ, ਪਹਿਲੀ ਕਸੂਸਰਾ ਬਹੁਤ ਹੋਇਆ। ਤੇ ਆਹ ਵਾਲੇ ਅਮਰੂਦ ਪਰ ਦੇਖਦਾ ਹੁਣ, ਇੱਕ ਤਾਂ ਮਿਲ ਗਿਆ ਵੈਸੇ, ਹੈ ਛੋਟਾ ਜਿਹਾ ਹੀ ਆ, ਹੈ ਤਾਂ ਕੱਚਾ ਹੀ ਆ ਊਂ। ਤੇ ਮਿਲ ਨਹੀਂ ਰਿਹਾ ਹੈਗਾ ਯਾਰ ਕੋਈ ਅਮਰੂਦ ਪੱਕਾ, ਕੱਚੇ ਜ਼ਿਆਦਾ ਏ। ਆਹ ਲੱਗਿਆ ਹੋਇਆ।
ਥੋੜਾ ਜਿਹਾ ਕਿ ਪੱਕਾ ਹੈ, ਜ਼ਿਆਦਾ ਨਹੀਂ ਹੈਗਾ, ਨਾਰਮਲੀ ਹੋਆ। ਇਸ ਸਾਈਡ ਤੇ ਵੀ ਕੋਈ ਪੱਕਾ ਦਿਖ ਨਹੀਂ ਰਿਹਾ ਹੈਗਾ, ਦੂਜੇ ਵਾਲੇ ਪਾਸੇ ਵਾਪਸ ਜਾਣਾ ਪੈਣਾ। ਇੱਕ ਆ ਵੀ ਯਾਰ ਅਮਰੂਦ ਲੱਗਿਆ ਹੋਇਆ ਛੋਟਾ ਜਿਹਾ, ਇਹ ਉਹੀ ਅਮਰੂਦ ਹੈ ਜਿਹੜਾ ਟੁੱਟ ਗਿਆ ਤਾਂ ਟਹਿਣੀ ਟੁੱਟੀਆਂ ਹੋਈਆਂ ਇਹਦੀਆਂ, ਇੱਧਰ ਨੂੰ ਵਿੱਚ ਵਿੱਚ ਨੂੰ ਹੈ ਤਾਂ ਇੱਕ ਆ ਵੀ ਲੱਗਿਆ ਹੋਇਆ, ਪਰ ਤੋੜਨਾ ਨਹੀਂ ਹੈਗਾ ਮੈਂ। ਇੱਕ ਅਮਰੂਦ ਉੱਪਰ ਸੀਗਾ, ਉਹ ਉੱਪਰ ਵਾਲੀ ਚ ਅੰਦਰ ਵੜ ਕੇ ਤੋੜਨਾ ਪੈਣਾ। ਤੇ ਗਾਇਸ ਬੜੀ ਮੁਸ਼ਕਲ ਦੇ ਨਾਲ ਇੱਕ ਅੱਧਾ ਅਮਰੂਦ ਜਿਹੜਾ ਦਿਖ ਰਿਹਾ ਮੈਂ ਉਹ ਤੋੜ ਰਿਹਾ। ਇੱਕ ਉਹ ਉੱਪਰ ਲੱਗੇ ਹੋਏ ਆ ਉੱਚੇ, ਉਹ ਜਿਹੜੇ ਹਿੱਲ ਰਹੇ ਦਿਖਦੇ, ਉਹ ਵਾਲਾ ਤੋੜਨਾ ਹੁਣ। ਵਿੱਚ ਵੜਿਆ ਹੋਇਆ ਬਿਲਕੁਲ। ਆਏ ਉੱਪਰ ਵਾਲੀ ਟਾਹਣੀ ਆ ਹੈ। ਆ ਜਾ ਆ ਜਾ ਆ ਜਾ ਆ ਜਾ, ਫੜ ਹੋ ਗਈ। ਆਹੀ ਆ। ਕਿੰਨੇ ਅਮਰੂਦ ਇਹਦੇ ਪਰ? 1, 2, ਵਿੱਚ ਵੜ ਕੇ ਤੋੜੇ ਆ ਤਿੰਨ ਅਮਰੂਦ ਇਹ। ਪੂਰਾ ਗਰਮੀ ਗਰਮੀ ਹੋ ਗਿਆ।
A few moments later.
ਗਿਆ ਤਾਂ ਹੈਗਾ ਤਾਂ ਅਮਰੂਦ ਤੋੜਨਾ, ਖਾਲ ਚ ਲੰਘਣੇ ਜਗ੍ਹਾ ਨਹੀਂ ਤੀ, ਪੈਰ ਤੇ ਫਿਸਲ ਗਿਆ, ਡੰਡਾ ਵੱਜਿਆ।
ਹਾਂ। ਕਿਹੜਾ?
ਆ ਦੇਖੋ
ਕਿਹੜਾ ਡੰਡਾ ਵੱਜਿਆ?
ਉਹੀ ਜਿਹੜੇ ਆਪਾਂ ਨੇ ਲਾਏ ਹੋਏ, ਉਹਦੇ ਸਾਈਡ ਸਾਈਡ ਨੂੰ ਜਾ ਰਿਹਾ ਤਾਂ, ਫਿਰ ਇੱਧਰਲੇ ਪਾਸੇ ਤਾਂ ਕੁੱਤੀ ਬੰਨੀ ਹੋਈ ਤੀ, ਮੈਂ ਕਿਹਾ ਚੱਲ ਸਾਈਡ ਸਾਈਡ ਨੂੰ ਲੰਘ ਜੂੰਗਾ, ਪੈਰ ਤਿਸਲ ਗਿਆ।
ਹਾਂ। ਮਿੰਦੀ ਕੰਨੀ।
ਹਾਂ, ਉਹ ਫਿਰ ਡੰਡਾ ਵੱਜਿਆ।
ਉਹ ਡੰਡੇ ਤਾਂ ਗੱਡੇ ਉਸਨੇ ਲੋ।
ਲੋਰ ਵੀ ਗੰਦੀ ਹੋ ਗਈ, ਪਾਣੀ ਲੱਗਿਆ ਵੈਸੇ, ਊਂ ਜ਼ਿਆਦਾ ਤਾਂ ਹੋਇਆ ਨਹੀਂ ਹੈ, ਮੜ ਜਾ ਕੇ ਹੋਇਆ।
ਜਦ ਤਾਂ ਤੂੰ ਭਲਾ ਚੰਗਾ ਲੰਘ ਗਿਆ ਤੇ ਜਦ ਮੈਂ
ਜਦ ਉੱਪਰ ਨੂੰ ਗਿਆ ਚੜਿਆ ਤਾਂ, ਹੁਣ ਥੱਲੇ ਉਤਰਨਾ ਤਾਂ ਉਹ ਪੈਰ ਤਿਸਲ ਗਿਆ ਉਹ।
ਅੱਛਾ, ਤੁਰਨ ਲੱਗੇ ਨੇ।
ਹਾਂ,
ਅੱਛਾ, ਤਾਂ ਫਿਰ ਮੈਨੂੰ ਦਿਖਿਆ ਨਹੀਂ ਹੈਗਾ ਜਦ ਮੈਂ ਆਈ ਹਾਂ।
ਪੈਰ ਤਿਸਲ ਗਿਆ। ਭਿੰਡੀ ਵੀ ਮੇਰੇ ਨਾਲ ਹੀ ਤਾਂ, ਭਿੰਡੀ ਤਾਂ ਮਤਲਬ ਬਾਅਦ ਚੋਂ ਆਇਆ ਤਾਂ, ਫਿਰ ਥੋੜੀ ਜਿਹੀ ਰਗੜ ਜੀ ਵੱਜ ਗਈ।
ਹੋਰ ਤਾਂ ਕੁਛ ਨਹੀਂ ਹੋਇਆ। ਉਹ ਤਾਂ ਤੋੜ ਲਿਆ, ਮਿੱਠੇ ਆਉਂ ਤਾਂ
ਉਹ ਡੰਡੇ 'ਚ ਤਾਂ ਗੱਡੇ ਆ, ਉਹ ਉਹਦੇ ਪਰ ਬੇਲ ਚੜ ਜੂਗੀ ਤਾਂ।
ਮਿੱਠੇ ਮਿੱਠੇ ਜਿਹੇ ਆਉਂ, ਪਰ ਹੈ ਕੱਚੇ ਆ, ਕਿਹੜੇ ਜ਼ਿਆਦਾ।
ਹਾਲੇ ਕੈੜੇ ਆ।